ਸੰਧੂ ਪਰਿਵਾਰ ਅਤੇ ਗ੍ਰਾਮ ਪੰਚਾਇਤ ਸਰਪੰਚ Ajowal Hoshiarpur ਦੇ ਸਹਿਯੋਗ ਨਾਲ Bhagwan Shri Valmiki ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਤਸੰਗ ਬੜੀ ਹੀ ਸ਼ਰਧਾ ਭਾਵਨਾ ਨਾਲ ਕਰਵਾਇਆ ਗਿਆ। ਵੇਖੋ ਪੂਰੀ ਵੀਡੀਓ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਅੱਜ ਭਗਵਾਨ ਵਾਲਮੀਕੀ ਪ੍ਰਗਟ ਉਤਸਵ ਤੇ ਵਿਸ਼ਾਲ ਸਤਸੰਗ ਪਿੰਡ ਅੱਜੋਵਾਲ ਵਿਖੇ ਕਰਵਾਇਆ ਜਾ ਰਿਹਾ ਜੀ। ਸੱਤ ਤਰੀਕ ਨੂੰ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਉਤਸਵ ਸੀਗਾ। ਮੌਸਮ ਖਰਾਬ ਹੋਣ ਦੀ ਵਜ੍ਹਾ ਕਰਕੇ ਕਿ ਅਸੀਂ ਪਿੰਡ ਵਾਸੀਆਂ ਨੇ, ਮਹੱਲਾ ਨਿਵਾਸੀਆਂ ਨੇ ਇਹ ਸੋਚਿਆ ਕਿ ਆਪਾਂ ਥੋੜਾ ਜਿਹਾ ਦਿਨ ਖੁੱਲੇ ਹੋ ਜਾਣ ਤੇ ਫਿਰ ਮਹਾਰਾਜ ਦਾ ਆਪਾਂ ਸਤਸੰਗ ਕਰਵਾਵਾਂਗੇ। ਇਹ ਜਿਹੜਾ ਸਤਸੰਗ ਆ ਪਿੰਡ ਅੱਜੋਵਾਲ ਵਿਖੇ ਵਾਲਮੀਕੀ ਮੁਹੱਲੇ ਸੰਧੂ ਫੈਮਿਲੀ ਵੱਲੋਂ ਇਹ ਕਰਵਾਇਆ ਜਾ ਰਿਹਾ ਜੀ।
ਤੇ ਸਰ, ਇਸ ਵੇਲੇ ਇਹ ਨਵੀਂ ਉਸਾਰੀ ਕੀਤੀ ਗਈ ਹੈ, ਇਸ ਬਾਰੇ ਦੱਸਿਓ ਕਿ ਇਹ
ਜਿਹੜੀ ਇਹ ਨਵੀਂ ਉਸਾਰੀ ਹੈ ਜੀ, ਇਹ ਮਹਾਰਾਜ ਨੇ ਜਦੋਂ ਸਾਨੂੰ ਸਰਪੰਚ ਬਣਾਇਆ ਜੀ ਤੇ ਉਹ ਸਰਪੰਚੀ ਤੋਂ ਬਾਅਦ ਇਹ ਪਹਿਲਾ ਹੀ ਜਿਹੜਾ ਉਪਰਾਲਾ ਸੀਗਾ ਕਿ ਸਾਨੂੰ ਇੱਥੇ ਬੜੀ ਦਿੱਕਤ ਸੀਗੀ। ਜਿਸ ਤਰ੍ਹਾਂ ਹੁਣ ਤੁਸੀਂ ਆਏ ਆ ਕਿ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ ਕਿ ਸਤਸੰਗ ਚੱਲ ਰਿਹਾ, ਮੌਸਮ ਖਰਾਬ ਹੋਵੇ, ਜਿੱਦਾਂ ਮਰਜ਼ੀ ਹੋਵੇ ਕਿ ਸਾਡਾ ਸਤਸੰਗ ਅੰਦਰ ਚੱਲ ਰਿਹਾ, ਕੋਈ ਵਿਆਹ ਸ਼ਾਦੀ ਫੰਕਸ਼ਨ ਹੋਵੇ ਤਾਂ ਉਹ ਹੁਣ ਕੰਮ ਚੱਲ ਰਿਹਾ ਵਾ, ਵਿੱਚ ਥੋੜਾ ਕੰਮ ਪੈਂਡਿੰਗ ਆ, ਬਾਕੀ ਤਕਰੀਬਨ ਮਹਾਰਾਜ ਦੇ ਆਸ਼ੀਰਵਾਦ ਨਾਲ ਪੂਰਾ ਹੀ ਹੈ ਜੀ। ਦੋ ਹਜ਼ਾਰ ਸਕੁਅਰ ਫੁੱਟ ਏਰੀਆ ਦਾ ਹਾਲ ਹੈਗਾ ਜੀ।
ਤੇ ਸਰ, ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਕੋਈ ਲੋੜਵੰਦ ਹੈਗਾ, ਕਿਆ ਉਹਨੂੰ ਹਾਲ ਦੀ ਲੋੜ ਪਵੇ ਤੇ ਤੁਹਾਡੇ ਵੱਲੋਂ ਕਿਆ ਕੁਝ ਪੇ ਕਰਕੇ ਲਿੱਤਾ ਜਾਵੇ?
ਸਰ, ਬਿਲਕੁਲ ਫ੍ਰੀ ਆਫ ਕਾਸਟ ਹੈ ਜੀ। ਇਹ ਜਿਹੜੀ ਆ ਇੱਥੇ ਜਿਹੜਾ ਜੰਜ ਘਰ ਆ, ਇਹ ਕਿਸੇ ਦੇ ਵੀ ਹਰ ਇੱਕ ਮਤਲਬ ਕਿ ਇਹਨੂੰ ਵਰਤ ਸਕਦਾ ਵਾ, ਪਿੰਡ ਵਾਲੇ ਵੀ ਵਰਤ ਸਕਦੇ ਆ, ਪਿੰਡ ਤੋਂ ਬਾਹਰ ਵੀ ਕਿਸੇ ਨੇ ਵਰਤਣਾ ਹੋਵੇ ਉਹ ਵੀ ਵਰਤ ਸਕਦਾ ਜੀ।
ਤੇ ਅੱਜ ਸਰ ਪ੍ਰੋਗਰਾਮ ਕੀ ਕੀ ਹੋਏਗਾ ਅੱਜ? ਜਿਸ ਤਰ੍ਹਾਂ ਇਸ ਵੇਲੇ ਆਪਾਂ ਦੇਖਿਆ ਕਿ ਅ, ਰਾਗੀ ਸਾਹਿਬ ਬੈਠ ਗਏ ਨੇ, ਲੰਗਰ ਦਾ ਪ੍ਰੋਗਰਾਮ ਹੈਗਾ, ਕੀ ਕੀ ਪ੍ਰੋਗਰਾਮ ਹੈ ਸਰ
ਅੱਜ ਸਵੇਰ ਦਾ ਜੀ ਪਹਿਲਾਂ ਤਾਂ ਚਾਹ ਪਕੌੜੇ ਦਾ ਲੰਗਰ ਸੜਕ ਤੇ ਚੱਲਦਾ ਪਿਆ ਸੀਗਾ ਜੀ, ਤੇ ਸੜਕ ਤੇ ਲੰਗਰ ਲਗਾਇਆ ਗਿਆ ਸੀਗਾ ਜੀ। ਹੁਣ ਰਾਤ ਨੂੰ ਮਤਲਬ ਕਿ ਸਤਸੰਗ ਹੋ ਰਿਹਾ ਜੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ। ਉਸ ਸਤਸੰਗ ਦੇ ਨਾਲ ਨਾਲ ਹੀ ਲੰਗਰ ਪ੍ਰਸ਼ਾਦਾ ਵੀ ਨਾਲ ਹੀ ਹੈ ਜੀ, ਤੇ ਸਤਸੰਗ ਦੇ ਵਿੱਚ ਸੰਗਤਾਂ ਬੈਠੀਆਂ ਪਈਆਂ ਜੀ ਆਣ ਕੇ।
ਤੇ ਅੱਜ ਕੋਈ ਮੁੱਖ ਮਹਿਮਾਨ ਹੀ ਪਹੁੰਚ ਰਿਹਾ ਕਿ ਇੱਥੇ ਸੰਗਤ ਹੀ ਮੁੱਖ ਮਹਿਮਾਨ ਹੈ?
ਸਾਡੇ ਜੀ ਮੁੱਖ ਮਹਿਮਾਨ ਆ ਜੀ ਭਗਵਾਨ ਵਾਲਮੀਕੀ ਮਹਾਰਾਜ ਹੀ ਹੈ ਜੀ, ਸਾਡੇ ਸਾਰੇ ਵਾਲੇ ਮੁੱਖ ਮਹਿਮਾਨ ਜੀ। ਹਾਂਜੀ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਤੁਹਾਡੇ ਜੈਕਾਰੇ ਦੀ ਆਵਾਜ਼ ਹੀ ਸਾਡੀ ਜਿਹੜੀ ਸੋਚ ਦਾ ਇਲਮ ਨਾ ਮੇਰੀ ਸੋਚ ਵੱਡੀ ਤੇ ਨਾ ਮੈਂ ਬਹੁਤਾ ਹੀ ਗੁਣਵਾਨ ਸਕੇ। ਗੁਰੂ ਦੇ ਸੇਵਕਾਂ ਦਾ ਸਦਾ ਸੇਵਾਦਾਰ ਹਾਂ, ਤੇਰਾ ਹਾਂ ਬਣ ਕੇ ਸਦਾ ਮਿਲਾ ਸਕੇ, ਤੇਰਾ ਹਾਂ ਬਣ ਕੇ ਸਦਾ ਮਿਲਾ ਸਕੇ।
ਵਾਈ ਅਕਸ਼ਰ ਕਾ ਵਾਸ ਹੈ, ਲਾਮ ਲੋਕ ਪਰਲੋਕ।
ਜੋ ਖੋਜਤਾ ਕਾ ਕਰ ਦੇਤਾ ਮੋਚ। ਲੇਕਰ ਮਨ ਕੇ ਚਾਰੀਐ ਧਾਗਾ ਧਿਆਨ ਲਗਾਏ, ਸੁਰਤੀ ਸ਼ਬਦ ਕੋ ਮੇਲ ਕਰ ਪ੍ਰਭੂ ਤੁਮਰਾ ਦਰਸ਼ਨ ਪਾਏ। ਸੰਗਤ ਜੀ, ਸਾਰੀ ਸੰਗਤ ਨੂੰ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਨੀ ਹੈ। ਸਾਰਿਆਂ ਨੇ ਆਪਣੇ ਆਪਣੇ ਰਸਨਾ ਨੂੰ ਪਵਿੱਤਰ ਕਰਨਾ ਹੈ। ਕੀ ਆਖਣਾ? ਗਿਆਨ ਗੁਣ ਸਾਗਰ ਹੈ ਤੂੰ, ਸਾਗਰ ਹੈ ਤੂੰ, ਗਿਆਨ ਗੁਣ ਸਾਗਰ ਹੈ ਤੂੰ। ਆਪਣੀ ਕਲਮ ਸੇ ਰਚੀ ਕੁਦਰਤ, ਆਪਣੀ ਵੇਦ ਪੁਰਾਣ ਹੈ ਤੂੰ। ਗਿਆਨ ਗੁਣ ਸਾਗਰ ਹੈ ਤੂੰ, ਗਿਆਨ ਗੁਣ ਸਾਗਰ ਹੈ ਤੂੰ। ਸੂਰਜ ਚੰਦ ਸਿਤਾਰੇ।